ਕਹਿੰਦੇ ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਮਿੱਤਰੋ, ਵਾਕਈ ਗੱਲਾਂ ਹੁੰਦੀਆਂ ਨੇ, ਕਿਉਂਕਿ ਹਰੇਕ ਭਰਾ ਦੇ ਮਨ ਦੇ ਵਿੱਚ ਸ਼ੌਂਕ ਹੁੰਦਾ ਵੀ ਜਰਾ ਕੋਠੀ ਪਾਈ ਹੋਵੇ ਤੇ ਅੰਦਰ ਖੜਾ ਹੋਵੇ ਸਵਰਾਜ ਆ, ਹਨਾ? ਕਿਉਂਕਿ ਅੱਜ ਕੱਲ੍ਹ ਪੂਰੀ ਟ੍ਰੈਂਡਿੰਗ ਦੇ ਵਿੱਚ ਹੈ ਤੇ ਚਲਾਈ ਦੇ ਵਿੱਚ ਵੀ ਇਹ ਟਰੈਕਟਰ ਬੜੇ ਸੈੱਟ ਨੇ। ਜਿਹੜੇ ਟਰੈਕਟਰ ਸਵਰਾਜ ਚਲਾਉਂਦੇ ਨੇ ਸੱਜਣੋ, ਉਹ ਸਵਰਾਜ ਹੀ ਚਲਾਉਂਦੇ ਨੇ। ਲੈ ਵੀ ਮਿੱਤਰੋ, ਅੱਜ ਨਾ ਬਰਨਾਲਾ ਮੰਡੀ ਦੇ ਵਿੱਚ ਆਇਆ ਸੀ, ਬੜਾ ਸੋਹਣਾ ਟਰੈਕਟਰ ਇੱਥੇ ਮੰਡੀ ਦੇ ਵਿੱਚ ਖੜਾ ਸੀਗਾ ਸਾਡੇ ਬਾਈ ਜੱਗੀ ਲਵੇ। ਤੇ ਮਿੱਤਰੋ, ਇਹ ਟਰੈਕਟਰ ਸੇਲ ਹੋਣ ਵਾਸਤੇ ਆਇਆ, ਸਿਰਫ ਗਿਣਤੀ ਦੇ ਘੰਟੇ ਚੱਲਿਆ ਹੋਇਆ। ਤੇ ਜਿਹੜੇ ਭਰਾਵਾਂ ਨੇ ਇਹ ਟਰੈਕਟਰ ਲੈਣਾ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਪੇਜ ਨੂੰ ਕਰ ਲਓ ਫੋਲੋ। ਤੇ ਫੁੱਲ ਡਿਟੇਲ ਟਰੈਕਟਰ ਦੀ ਆਪਾਂ ਲੈਨੇ ਆ ਵੀ ਕੀ ਗੱਲਬਾਤ ਹੈ, ਕਿੰਨੇ ਦੇ ਵਿੱਚ ਬਣ ਜੂ। ਤੇ ਆਪਾਂ ਪਹਿਲਾਂ ਬਾਈ ਨੂੰ ਮਿਲ ਲਈਏ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਵਧੀਆ ਜੀ। ਹਾਂਜੀ ਵਧੀਆ।
ਤੇ ਪਹਿਲਾਂ ਤਾਂ ਵੀਰੇ ਦੱਸਿਓ ਵੀ ਮਾਡਲ ਕਿੰਨਾ?
ਇਹ 22 ਮਾਡਲ ਹੈ ਜੀ, 10ਵੇਂ ਮਹੀਨੇ ਦਾ ਜੀ।
2022 ਮਾਡਲ, 10 ਮਹੀਨੇ ਦਾ ਨਿਕਲਿਆ ਹੋਇਆ, ਯਾਨੀ ਕਿ 23 4 ਸੀ, ਯਾਨੀ ਕਿ 23 ਮਾਡਲ ਆ ਹਨਾ।
ਹਾਂ ਜੀ ਹਾਂ, 23 ਦੀ ਕਾਪੀ ਹੈ ਜੀ ਸਾਰੀ। ਹਾਂ, 23 ਮਾਡਲ ਹੀ ਆ ਜੀ।
ਤੇ 23 ਮਾਡਲ ਆ ਬਾਈ। ਤੇ ਇਹਦਾ ਨੰਬਰ ਵਗੈਰਾ ਆਇਆ ਹੋਇਆ?
ਹਾਂ ਜੀ, ਨੰਬਰ ਪੰਜਾਬ ਹੈ ਜੀ। ਫਸਟ ਪਾਰਟੀ ਹੈ ਬਾਈ।
ਨੰਬਰ ਪੰਜਾਬ ਦਾ। ਨੰਬਰ ਕਿੱਥੋਂ ਦਾ ਇਹਦਾ?
ਇਹਦਾ ਨੰਬਰ ਹੈਗਾ PB09 ਜੀ, ਪੰਜਾਬ।
PB09।
ਹਾਂ ਜੀ।
ਓਕੇ। ਤੇ ਕਿੰਨੇ ਘੰਟੇ ਚੱਲਿਆ ਹੋਊ ਇਹ?
ਇਹ 250 ਘੰਟੇ ਚੱਲੇ ਜੀ।
ਸੱਜਣੋ, ਸਿਰਫ 250 ਘੰਟਾ ਚੱਲਿਆ ਹੋਇਆ। ਧਰਮੇ ਕੈਮਰਾ ਮਾਰ ਲਿਆ ਕੀ ਕਰਨਾ ਇੱਥੇ ਹਨਾ। ਪਹਿਲਾਂ ਤੈਨੂੰ ਵਿੱਚੋਂ ਦਿਖਾਉਣੇ ਖੋਲ ਕੇ। ਤੇ ਲੈ ਵੀ ਕਰੋ ਕਰਾਂ ਦਰਸ਼ਨ ਹਨਾ। ਵੀ ਯਾਰ ਜਿੱਦਾਂ ਦਾ ਏਜੰਸੀ ਚੋਂ ਲਿਆਂਦਾ ਭੋਰਾ, ਏਜੰਸੀ ਵਾਲੇ ਨਾਲੋਂ ਚੰਗੇ ਟਰੈਕਟਰ ਹੈ ਤੇ ਇੱਕ ਵੀ ਸਕ੍ਰੈਚ ਨਹੀਂ ਹੈਗਾ ਟਰੈਕਟਰ ਦੇ ਉੱਪਰ। 250 ਘੰਟਾ ਚੱਲਿਆ ਹੋਇਆ, ਨੰਬਰ ਪੰਜਾਬ ਦਾ ਨਾ ਬਾਈ।
ਹਾਂ, ਨੰਬਰ ਪੰਜਾਬ ਦਾ।
ਤੇ ਦਿਖਾਓ ਧਰਮੇ ਰੈਮ ਰੋਮ ਦਿਖਾ ਯਾਰ, ਕਿਤੇ ਵੀ ਝਰੀਟ ਵੀ ਨਹੀਂ ਟਰੈਕਟਰ ਤੇ ਇੰਨਾ। ਆਹ ਦੇਖੋ ਸਟਿੱਕਰ ਕਰੋ ਚੈੱਕ ਹਨਾ, ਪੂਰਾ ਓਕੇ ਦੀ ਕੰਡੀਸ਼ਨ ਆ। ਤੇ 22 ਮਾਡਲ ਦੱਸਿਆ ਸੀ ਨਾ ਬਾਈ।
ਹਾਂ ਜੀ ਹਾਂ, 22 ਮਾਡਲ।
ਤੇ ਪੂਰਾ ਦਿਖਾ ਦੇ ਲਾ, ਮਗਰਾੜ ਮਗਰੂੜ ਦਿਖਾ ਵਿੱਚੋਂ ਯਾਰ, ਕਿਸੇ ਪਾਸੇ ਭੋਰਾ ਵੀ ਕੋਈ ਕਲਮ ਪੇਂਟ ਨਹੀਂ ਹੈਗਾ। ਤੇ ਲੈ ਰਿਮਾਂ ਰੂਮਾਂ ਦੀ ਗੱਲ ਕਰ ਲਈਏ ਯਾਰ ਹਨਾ, ਵੀ ਕਿਸੇ ਪਾਸੇ ਤੱਥ ਨਹੀਂ ਯਾਰ। ਇੱਕ ਪ੍ਰਕਾਰ ਤੁਸੀਂ ਇਹ ਕਹਿ ਸਕਦੇ ਹੋ ਵੀ ਇਹ ਟਰੈਕਟਰ ਏਜੰਸੀ ਚੋਂ ਆਇਆ ਹੋਇਆ। ਪਾਈਪਾਂ ਪੂਪਾਂ ਤੇ ਜਿਵੇਂ ਕਹਦੀਏ ਵੀ ਪੂਰੇ ਲਿਫਾਫੇ ਹਾਲੇ ਤੱਕ ਉਵੇਂ ਹੀ ਖੜੇ ਆ। ਤੇ ਉਹ ਦੇਖ ਲਓ ਸਟਿੱਕਰ ਅੰਦਰਲਾ ਕਰੋ ਚੈੱਕ ਯਾਰ, ਪੂਰਾ ਘੈਂਟ ਟਰੈਕਟਰ ਆ। ਤੇ ਬਈ ਹੁਣ ਇਹ ਦੱਸਿਓ, ਇਹਦਾ ਤੁਸੀਂ ਵੇਚਣ ਵਾਸਤੇ ਲਿਆਂਦਾ ਨਾ ਅੱਜ, ਇਹਦਾ ਮੁੱਲਵਾੜੀ ਕੀ ਰੱਖਿਆਗਾ, ਡਿਮਾਂਡ ਕੀ ਰੱਖੀ ਆ?
ਹਾਂ ਜੀ ਹਾਂ। ਇਹਦਾ 7,80,000 ਰੁਪਏ ਡਿਮਾਂਡ ਆ ਬਾਈ।
7,80,000।
ਹਾਂ ਜੀ ਹਾਂ।
ਓਕੇ। ਤੇ ਇਹ ਬਣੂ ਕਿੰਨੇ ਦਾ ਬਾਈ?
ਬਾਕੀ ਮੌਕੇ ਤੇ ਕਰ ਲਾਂ ਬਾਈ, ਜਿਹੜੇ ਤੁਹਾਡੇ ਵੀਡੀਓ ਦੇਖ ਕੇ ਫੁੱਲ ਮਾਨਤਾਨ ਕਰਾਂਗੇ।
ਫੁੱਲ ਮਾਨਤਾਨ ਕਰੋਗੇ।
ਹਾਂ ਜੀ।
ਓਕੇ। ਤੇ ਕਿਸੇ ਪਾਸੇ ਕੋਈ ਮਤਲਬ ਇਹ ਕਲਮ ਉਹ ਤਿਆਰ ਤਾਂ ਨਹੀਂ ਕਰਾਇਆ ਹੋਇਆ?
ਦਾਨ ਫੁੱਲ ਗਾਰੰਟੀ ਆਪਣੀ ਜ਼ਿੰਮੇਵਾਰੀ ਹੋਊਗੀ ਜੀ।
ਪੂਰੀ ਫੁੱਲ ਗਾਰੰਟੀ ਆ।
ਹਾਂ।
ਧਰਮੇ ਕੈਮਰਾ ਇੱਧਰ ਵੀ ਮਾਰਦੇ ਵੀ ਯਾਰ, ਇੰਨਾ ਕੁ ਸੁਨੱਖਾ ਟਰੈਕਟਰ ਆ ਜਿੰਨਾ ਕਹਿ ਦੋ ਹਨਾ, ਐਂ ਲਿਸ਼ਕਾ ਮਾਰਦਾ ਜਿਵੇਂ ਏਜੰਸੀ ਦੇ ਵਿੱਚ ਖੜਾ ਹੁੰਦਾ ਨਾ, ਐਂ ਉਹੀ ਗੱਲਬਾਤ ਆ ਪੂਰੀ। ਤੇ ਜੇ ਕਿਸੇ ਭਰਾ ਨੇ ਲੈਣਾ ਸੱਜਣੋ ਸੰਪਰਕ ਕਰ ਲਿਓ। ਬਾਈ ਪਹਿਲਾਂ ਤੁਹਾਡਾ ਮੋਬਾਈਲ ਨੰਬਰ ਬੋਲਿਓ, ਕਿਹੜੇ ਨੰਬਰ ਤੇ ਕੰਟੈਕਟ ਹੋਵੇ?
9815718746।
9815781746।
746। ਹਾਂ ਜੀ ਹਾਂ।
ਠੀਕ ਹੈ। ਲੈ ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਅੱਜ ਤਾਂ ਤੁਸੀਂ ਆਏ ਹੋ ਬਰਨਾਲਾ ਮੰਡੀ ਦੇ ਵਿੱਚ, ਜੇ ਕਿਸੇ ਭਰਾ ਨੇ ਕੱਲ ਨੂੰ ਤੁਹਾਨੂੰ ਮਿਲਣਾ ਕਿੱਥੇ ਮਿਲੋਗੇ?
ਹਾਂ ਜੀ ਹਾਂ। ਹੰਡਿਆਇਆ ਪਿੰਡ ਆ ਜੀ ਆਪਣਾ।
ਪਿੰਡ ਹੈਗਾ ਹੰਡਿਆਇਆ, ਫਿਰ ਤਾਂ ਬਰਨਾਲੇ ਤੇ ਜਮਾ ਨਾਲ ਹੀ ਆ ਹਨਾ।
ਹਾਂ ਜੀ ਹਾਂ, ਜ਼ਿਲ੍ਹਾ ਬਰਨਾਲਾ। ਹਾਂ ਜੀ ਹਾਂ ਜੀ।
ਤੇ ਉੱਥੇ ਕਿੱਥੇ ਤੁਸੀਂ ਘਰੇ ਟਰੈਕਟਰ ਖੜਾਉਣੇ ਹੋ ਜਾਂ ਕਿਤੇ ਕੋਈ ਅੱਡਾ?
ਹਾਂ ਜੀ, ਅੜੀਸਰ ਵਾਲੇ ਰੋਡ ਤੇ ਘਰ ਆਪਣੇ, ਜਿਹੜਾ ਗੁਰਦੁਆਰਾ ਸਾਹਿਬ ਅੜੀਸਰ ਜੀ।
ਜਿਹੜਾ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਆ, ਉਸ ਰੋਡ ਤੇ ਤੁਹਾਡੇ ਘਰ ਨੇ।
ਅੜੀਸਰ ਸਾਹਿਬ, ਹਾਂ ਉਹ ਹਾਂ ਫਿਰਨੀ ਦੇ ਘਰ ਆਪਣੇ।
ਓਕੇ, ਤੇ ਇਹ ਟਰੈਕਟਰ ਇਕੱਲਾ ਵੀ ਹੋਰ ਵੀ ਕੋਈ?
ਹਾਂ ਜੀ। ਹੋਰ ਵੀ ਨੇ ਟਰੈਕਟਰ ਜੀ।
ਹੋਰ ਵੀ ਨੇ ਟਰੈਕਟਰ?
ਹਾਂ ਜੀ।
ਓਕੇ, ਤੇ ਫਿਰ ਜੇ ਕੋਈ ਕਹੇ ਵੀ ਲੋਨ ਲੂਣ ਕਰਵਾ ਦੋਗੇ, ਕਰਵਾ ਦੋਗੇ ਇਹਦੇ ਉੱਪਰ?
ਉਹ ਵੀ ਆਪਣੇ, ਹਾਂ ਉਹ ਵੀ ਕਰਾ ਦਾਂਗੇ, ਫੁੱਲ ਸੁਵਿਧਾ ਜੀ ਆਪਣੇ ਕੋਲ।
ਠੀਕ ਹੈ। ਤੇ ਲੋ ਮਿੱਤਰੋ, ਸੰਪਰਕ ਕਰ ਲਿਓ, ਨੰਬਰ ਆਪਾਂ ਡਿਸਪਲੇ ਦੇ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਦੇਤਾ ਬਾਈ ਦਾ। ਜੇ ਕਿਸੇ ਭਰਾ ਨੇ ਇਹ 855 ਲੈਣਾ ਤਾਂ ਵੀ ਸੰਪਰਕ ਕਰ ਲਿਓ। ਜੇ ਕੋਈ ਟਰੈਕਟਰ ਵੇਚਣਾ ਵੀ ਹੁੰਦਾ ਜਾਂ ਕਿਸੇ ਟਰੈਕਟਰ ਤੇ ਲੋਨ ਕਰਾਉਣਾ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਲਿਓ।
ਹਾਂ।
ਇਹ ਬਾਈ ਹੋਰੀ ਸੋਮਵਾਰ ਨੂੰ ਬਰਨਾਲਾ ਮੰਡੀ ਦੇ ਵਿੱਚ ਆਉਂਦੇ ਹੁੰਦੇ ਆ, ਘੈਂਟ ਟਰੈਕਟਰ ਵੇਚਦੇ ਆ। ਕਰ ਲਿਓ ਸੰਪਰਕ।